ਇਹ ਭੈਣ ਸਾਡੀ, ਇਹ ਧੀ ਸ਼ਾਇਰਨ, ਇਹਦਾ ਨਾਂ ਸ਼ੈਰਨ ਐਡਮ ਆ ਤੇ ਡਾਟਰ ਆਫ ਕਿੰਗਲਸੇ ਐਡਮ। ਇਹ ਭੈਣ ਸਾਨੂੰ ਫਗਵਾੜੇ ਦੇ ਕੋਲੋਂ ਮਿਲੀ ਸੀ, ਲਵਲੀ ਯੂਨੀਵਰਸਿਟੀ ਦੇ ਆਸ-ਪਾਸ ਏਰੀਏ 'ਚ। ਇਹ ਭੈਣ ਸੜਕਾਂ ਤੇ ਰਹਿੰਦੀ ਸੀ, ਮੈਂਟਲੀ ਬਹੁਤ ਅਪਸੈਟ ਸੀ, ਹਾਲਾਤ ਬਹੁਤ ਬੁਰੇ ਸੀ ਉੱਥੇ ਦੇ। ਇਹਨੂੰ ਬਹੁਤ ਕੁਝ ਬਰਦਾਸ਼ਤ ਕਰਨਾ ਪੈ ਰਿਹਾ ਸੀ, ਬਹੁਤ ਇਹਦੇ ਨਾਲ ਦੁਸ਼ਕਰਮ ਹੋ ਰਿਹਾ ਸੀ ਉੱਥੇ। ਪਰ ਧੰਨਵਾਦ ਵੀਰਾਂ ਦਾ ਜਿਨ੍ਹਾਂ ਨੇ ਸਾਨੂੰ ਦੱਸਿਆ, ਵੀਡੀਓ ਬਣਾ ਕੇ ਭੇਜੀ, ਤਾਂ ਫਿਰ ਅਸੀਂ ਉੱਥੋਂ ਜਾ ਕੇ ਸਾਡੀ ਇਸ ਛੋਟੀ ਭੈਣ ਨੂੰ ਲੈ ਕੇ ਆਏ ਸੀਗੇ 30/4/25 ਨੂੰ। 5 ਮਹੀਨੇ ਤੇ 13 ਦਿਨ ਹੋ ਗਏ ਭੈਣ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਰਹਿੰਦੀ ਨੂੰ। ਦੇਖੋ ਸਾਤੋਂ ਕਿੱਡੀ ਵੱਡੀ ਬਾਬਾ ਜੀ ਸੇਵਾ ਲੈ ਰਹੇ ਨੇ ਇੰਟਰਨੈਸ਼ਨਲ ਲੈਵਲ ਤੇ। ਉੱਥੋਂ ਅਸੀਂ ਕੈਨੇਡਾ ਤੋਂ ਲੈ ਕੇ ਆਏ ਆ ਵੀਰ ਨੂੰ, ਸੰਦੀਪ ਨੂੰ, ਹਨਾ। ਤੇ ਇਦਾਂ ਹੀ ਇੱਥੋਂ ਨਾਈਜੀਰੀਆ ਨੂੰ ਪਹਿਲਾਂ ਸਟੈਨਲੀ, ਅੱਜ ਇਹ ਭੈਣ ਚੱਲੀ ਆ। ਇਸ ਤੋਂ ਪਹਿਲਾਂ ਨੇਪਾਲ, ਉਹ ਵੀ ਅਦਰ ਕੰਟਰੀ ਹੋਈ, ਉੱਥੇ ਕਿੰਨੇ ਦੋ ਤਿੰਨ ਬੰਦੇ ਨੇਪਾਲ ਭੇਜ ਚੁੱਕੇ ਆ। ਮਤਲਬ ਸੋਸ਼ਲ ਮੀਡੀਆ ਦੇਖੋ ਕਿੱਡਾ ਵੱਡਾ ਪਲੇਟਫਾਰਮ ਆ, ਹਨਾ।
Hello.
Hello, how are you? Hello Catherine.
ਵਧੀਆ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸ਼ਾਇਰਨ ਆਪਣੇ ਘਰ ਜਾ ਰਹੀ ਆ ਨਾਈਜੀਰੀਆ ਨੂੰ। ਫਿਰ ਅਸੀਂ ਧੰਨਵਾਦ ਕਰਦੇ ਹਾਂ ਨਾਈਜੀਰੀਆ ਐਮਬੈਸੀ ਦਾ, ਐਮਬੈਸਡਰ ਸਾਹਿਬ ਦਾ, ਜਿਨ੍ਹਾਂ ਨੇ ਇਹਦੇ ਬੱਚੀ ਦਾ ਵੀਜ਼ਾ ਲਵਾਉਣ ਵਾਸਤੇ, ਇਹਦਾ ਟਰੈਵਲ ਪਾਸਪੋਰਟ ਬਣਾਉਣ ਵਾਸਤੇ ਸਾਰੀ ਹੈਲਪ ਕੀਤੀ ਸਾਡੀ। ਔਰ ਜਿਹੜੇ ਜਿਹੜੇ ਅਦਾਰਿਆਂ 'ਚ ਅਸੀਂ ਗਏ, ਚਾਹੇ ਉਹ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਤੋਂ ਵੈਰੀਫਿਕੇਸ਼ਨ ਹੋਣੀ ਸੀ ਜਾਂ ਹੋਰ, ਚਾਹੇ ਇਹਦੀ ਫੀਸ ਪੇ ਕਰਨੀ ਸੀ, ਸਾਰੇ ਪਾਸੇ ਸਾਡੀ ਸਾਰਿਆਂ ਨੇ ਬਹੁਤ ਸਪੋਰਟ ਕੀਤੀ, ਜਿਹਦੇ ਕਰਕੇ ਅੱਜ ਸ਼ੈਰੋਨ ਆਪਣੇ ਘਰ ਜਾ ਰਹੀ ਹੈ, ਨਾਈਜੀਰੀਆ ਵਾਪਸ ਜਾ ਰਹੀ ਆ। ਸ਼ੈਰੋਨ ਬਿਲਕੁਲ ਠੀਕ ਹੋ ਗਈ ਆ, ਨਾਰਮਲ ਹੋ ਗਈ ਆ, ਇਕੱਲੀ ਟਰੈਵਲ ਕਰ ਸਕਦੀ ਆ। ਅਸੀਂ ਇੱਥੇ ਇੰਦਰਾ ਗਾਂਧੀ ਏਅਰਪੋਰਟ ਤੇ ਖੜੇ ਆ ਤੇ ਇੱਥੋਂ ਅੱਜ ਸ਼ੈਰੋਨ ਦੀ ਫਲਾਈਟ ਆ ਤੇ ਇਹਨੂੰ ਅਸੀਂ ਚੜਾਉਣ ਵਾਸਤੇ ਆਏ ਸੀਗੇ ਤੇ ਨਾਲ ਸਾਡੇ ਵੈਂਸਲੇ ਜੀ ਤੇ ਸੁਖਵਿੰਦਰ ਭੈਣ ਜੀ ਨੇ। ਬਾਕੀ ਹੁਣ ਵੈਂਸਲੇ ਜੀ ਗੱਲ ਕਰਨਗੇ ਜੀ।
Thank you. Thank you, Paji. You have been very, very, very supportive. ਬਹੁਤ, from deep in from my heart, I would like to express my gratitude to you. The wonderful job you are doing. Your Manukhta Sewa is really helping out reach to these unfortunate people who are coming to India and they are cheated and left on the roadside.
Okay Sharon, bye bye, bye bye.